YouTube channel ਕੁਦਰਤ ਦੇ ਵਰਦਾਨ ਔਰ Facebook page Harcharan Singh Giljewala ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤਾਂ ਕਿ ਜਿਸ ਕਿਸੇ ਵੀ ਔਸ਼ਧੀ ਦੇ ਬਾਰੇ ਆਪਾਂ ਗੱਲ ਕਰੀਏ, ਕਿਸੇ ਫਾਰਮੂਲੇ ਦੇ ਬਾਰੇ ਆਪਾਂ ਗੱਲ ਕਰੀਏ, ਉਹ ਜਿੰਨਾ ਚਿਰ ਅਸੀਂ ਪੂਰੀ ਵੀਡੀਓ ਨਹੀਂ ਦੇਖਦੇ ਉਹ ਸਾਡੇ ਸਮਝ ਨਹੀਂ ਆਉਂਦਾ, ਤੇ ਉਹ ਤੁਹਾਡੇ ਪੂਰਾ ਸਮਝ ਦੇ ਵਿੱਚ ਆ ਜੇ, ਚਾਹੇ ਉਹ ਆਪਾਂ ਕਿਸੇ ਖਾਦ ਦੀ ਗੱਲ ਕਰਦੇ ਹਾਂ, ਕਿਸੇ ਫਸਲ ਦੀ ਬਿਮਾਰੀ ਦੀ ਗੱਲ ਕਰਦੇ ਹਾਂ ਜਾਂ ਕਿਸੇ ਔਸ਼ਧੀ ਦੀ ਗੱਲ ਕਰਦੇ ਹਾਂ। ਦੂਜੀ ਬੇਨਤੀ, ਕਿਸੇ ਵੀ ਔਸ਼ਧੀ ਦੀ ਗੱਲ ਆਪਾਂ ਕਰਦੇ ਹਾਂ ਤਾਂ ਉਹਨੂੰ ਵਰਤਣ ਤੋਂ ਪਹਿਲਾਂ ਥੋੜ੍ਹਾ ਥੋੜ੍ਹਾ ਅਪਣਾ ਕੇ ਜ਼ਰੂਰ ਦੇਖ ਲਓ, ਕਿਉਂਕਿ ਸਾਡੀ ਇਮਿਊਨਿਟੀ ਦਿਨੋਂ ਦਿਨ ਘਟਦੀ ਜਾ ਰਹੀ ਹੈ, ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਘਟਦੀ ਜਾ ਰਹੀ ਹੈ। ਤਾਂ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਸਾਨੂੰ ਉਹ ਅਲਰਜੀ ਕਰਨ ਲੱਗੀਆਂ ਨੇ। ਜਿਵੇਂ ਬਹੁਤ ਸਾਰੇ ਲੋਕ ਆ ਜਿਹੜੇ ਉਹ ਕਣਕ ਨਹੀਂ ਖਾ ਸਕਦੇ, ਉਹਨਾਂ ਨੂੰ ਕਣਕ ਤੋਂ ਅਲਰਜੀ ਹੋ ਗਈ। ਤਾਂ ਇਸ ਤਰ੍ਹਾਂ ਪਹਿਲਾਂ ਥੋੜ੍ਹੀ ਵਰਤ ਕੇ ਦੇਖੋ, ਤੁਹਾਨੂੰ ਕੋਈ ਅਲਰਜੀ ਵਗੈਰਾ ਨਹੀਂ ਕਰਦੀ ਤਾਂ ਫਿਰ ਆਪਾਂ ਉਹਦੀ ਵਰਤੋਂ ਆ ਜਿਹੜੀ ਉਹ ਕਰ ਸਕਦੇ ਹਾਂ। ਤੇ ਅੱਜ ਆਪਾਂ ਜਿਸ ਔਸ਼ਧੀ ਦੀ ਗੱਲ ਕਰਨੀ ਹੈ, ਇਹ ਵੀ ਟ੍ਰੈਡੀਸ਼ਨਲ ਮੈਡੀਸਨਸ ਦੇ ਵਿੱਚ ਆਉਂਦੀ ਹੈ, ਤੇ ਇਹਨੂੰ ਅਸੀਂ ਕਹਿੰਦੇ ਹਾਂ ਸੁਹਾਗਾ, ਬੋਰੈਕਸ। ਇਹਨੂੰ ਬਾਲਸੁਧਾ ਵੀ ਕਿਹਾ ਜਾਂਦਾ ਹੈ, ਟੰਕਣ ਭਸਮ ਵੀ ਕਹਿੰਦੇ ਨੇ। ਆਯੁਰਵੇਦਾ ਦੇ ਅਨੁਸਾਰ ਜੇ ਆਪਾਂ ਇਹਨੂੰ ਦੇਖਦੇ ਹਾਂ ਤਾਂ ਇਹਦੀ ਪ੍ਰਕਿਰਤੀ ਹੈ ਜਿਹੜੀ ਗਰਮ ਪ੍ਰਕਿਰਤੀ ਦਾ ਇਹਨੂੰ ਮੰਨਿਆ ਗਿਆ ਹੈ, ਅਲਕਲਾਈਨ ਹੈ, ਖਾਰਯੁਕਤ ਹੈ ਔਰ ਬਹੁਤ ਸਾਰੀਆਂ ਬਿਮਾਰੀਆਂ ਤੇ ਇਹ ਜਿਹੜਾ ਹੈਗਾ ਕੰਮ ਕਰਦਾ ਹੈ। ਖਾਸ ਕਰਕੇ ਜਿਵੇਂ ਬੱਚਿਆਂ ਦਾ ਹੋ ਗਿਆ ਦੁੱਧ ਸਿੱਟਣਾ, ਬੱਚਿਆਂ ਦਾ ਪੇਟ ਖਰਾਬ ਹੋ ਜਾਣਾ, ਬੱਚੇ ਦੁੱਧ ਲੈਂਦੇ ਆ ਥੋੜ੍ਹੀ ਦੇਰ ਬਾਅਦ ਦੁੱਧ ਸਿੱਟ ਜਾਂਦੇ ਆ, ਦੁੱਧ ਉਹਨਾਂ ਦੇ ਹਜ਼ਮ ਨਹੀਂ ਹੁੰਦਾ, ਤਾਂ ਉਹਦੇ 'ਚ ਜੇ ਅਸੀਂ ਇਹਦੀ ਇੱਕ ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ ਨੇ ਤਾਂ ਉਹਦੇ ਵਿੱਚ ਦਸ ਐਮ ਜੀ ਤੋਂ ਲੈ ਕੇ ਵੀਹ ਐਮ ਜੀ ਸ਼ਹਿਦ ਦੇ ਨਾਲ ਮਿਲਾ ਕੇ, ਥੋੜ੍ਹੇ ਜਿਹੇ ਸ਼ਹਿਦ ਦੇ ਵਿੱਚ ਮਿਲਾ ਕੇ ਬੱਚੇ ਨੂੰ ਚਟਾ ਦਿੰਦੇ ਆ ਦਿਨ 'ਚ ਇੱਕ ਵਾਰ, ਤਾਂ ਤੁਸੀਂ ਦੇਖੋਗੇ ਦੋ ਕੁ ਖੁਰਾਕਾਂ ਲੈਂਦਿਆਂ ਲੈਂਦਿਆਂ ਬੱਚਾ ਜਿਹੜਾ ਹੈਗਾ ਬਿਲਕੁਲ ਤੰਦਰੁਸਤ ਹੋ ਜਾਏਗਾ, ਦੁੱਧ ਉਹਦੇ ਸਹੀ ਹਜ਼ਮ ਹੋਣ ਲੱਗ ਜਾਊਗਾ, ਉਹ ਪੇਟ ਦਰਦ ਦੀ ਜਿਹੜੀ ਉਹਦੀ ਸ਼ਿਕਾਇਤ ਉਹ ਵੀ ਠੀਕ ਹੋ ਜਾਊਗੀ ਔਰ ਜਿਹੜਾ ਪਾਚਨ ਤੰਤਰ ਹੈ ਜਿਹੜਾ ਉਹਦਾ ਉਹ ਵੀ ਬਿਲਕੁਲ ਠੀਕ ਹੋ ਜਾਏਗਾ। ਇਸ ਤਰ੍ਹਾਂ ਇਹ ਬਹੁਤ ਸਾਰੀਆਂ ਬਿਮਾਰੀਆਂ ਦੇ ਵਿੱਚ ਕੰਮ ਕਰਦਾ ਹੈ। ਇਹਦੀ ਜਿਹੜੀ ਵਰਤੋਂ ਕਰਨੀ ਆਪਾਂ, ਉਹ ਵਰਤੋਂ ਆਪਾਂ ਸਿੱਧੇ ਰੂਪ ਦੇ ਵਿੱਚ ਨਹੀਂ ਕਰਨੀ ਹੈ। ਇਹਦੀ ਵਰਤੋਂ ਆਪਾਂ ਜਿਹੜੀ ਕਰਨੀ ਹੈ ਉਹ ਆਪਾਂ ਕਰਨੀ ਹੈ ਭਸਮ ਬਣਾ ਕੇ, ਜਿਹਨੂੰ ਕਹਿ ਦਿੰਦੇ ਆ ਖਿੱਲ ਕਰਕੇ, ਖਿੱਲ ਸੁਹਾਗਾ। ਜਿਵੇਂ ਆਹ ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਫੰਬੇ ਜਿਹੇ ਬਣੇ ਹੋਏ ਆ ਖਿੱਲ। ਤਾਂ ਇਹਨੂੰ ਕੀ ਕਰਨਾ ਆਪਾਂ ਤਵੇ ਦੇ ਉੱਪਰ ਸੁਹਾਗੇ ਨੂੰ ਰੱਖ ਕੇ, ਇਹਨੂੰ ਭੋਰ ਕੇ ਕੁੱਟ ਕੇ ਤਵੇ ਜਾਂ ਕੜਾਹੀ ਦੇ ਉੱਪਰ ਰੱਖ ਕੇ ਤੇ ਇਹਦੀ ਜਿਹੜੀ ਇਸ ਤਰ੍ਹਾਂ ਦੀ ਖਿੱਲ ਹੋ ਜਾਣਾ ਤੇ ਇਹਨੂੰ ਭੋਰਾਂਗੇ ਆਪਾਂ, ਇਸ ਤਰ੍ਹਾਂ ਇਹ ਪਾਊਡਰ ਫਾਰਮ ਦੇ ਵਿੱਚ ਆ ਜਾਂਦਾ ਹੈ। ਤਾਂ ਹੁਣ ਆਪਾਂ ਜੇ ਅੱਗੇ ਇਹਦੀ ਗੱਲ ਕਰਦੇ ਹਾਂ ਵੀ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਸਾਨੂੰ ਇਹ ਬਚਾਉਂਦਾ ਹੈ। ਪੇਟ ਦਾ ਦਰਦ ਹੈ, ਪੇਟ ਦੇ ਵਿੱਚ ਗੈਸ ਬਣਨਾ, ਸੁੱਕੀ ਖੰਘ, ਪਿਸ਼ਾਬ ਦੀ ਇਨਫੈਕਸ਼ਨ ਹੈ ਉਹਨੂੰ ਠੀਕ ਕਰਦਾ ਹੈ, ਚਮੜੀ ਦੇ ਰੋਗਾਂ ਨੂੰ, ਨਹੁੰਆਂ ਦੇ ਰੋਗਾਂ ਨੂੰ ਠੀਕ ਕਰਦਾ, ਵਾਲਾਂ ਦੀ ਸਿੱਕਰੀ ਨੂੰ ਠੀਕ ਕਰਦਾ ਹੈ, ਪਸੀਨੇ ਦੀ ਬਦਬੂ ਜਿਨ੍ਹਾਂ ਨੂੰ ਆਉਂਦੀ ਹੈ ਪਸੀਨੇ ਦੀ ਬਦਬੂ ਨੂੰ ਠੀਕ ਕਰਦਾ, ਮੂੰਹ ਦੇ ਛਾਲਿਆਂ ਨੂੰ ਠੀਕ ਕਰਦਾ ਹੈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਇਹ ਠੀਕ ਕਰਦਾ ਹੈ। ਇਹਦੀ ਜਿਹੜੀ ਵਰਤੋਂ ਹੁਣ ਆਪਾਂ ਕਰਨੀ ਹੈ ਉਹ ਆਪਾਂ ਜਿਵੇਂ ਬੱਚਿਆਂ ਦੀ ਆਪਾਂ ਡੋਜ਼ ਦੀ ਗੱਲ ਕੀਤੀ ਦਸ ਤੋਂ ਵੀਹ ਐਮ ਜੀ ਹੈ, ਤੇ ਜਿਹੜੇ ਇੱਕ ਸਾਲ ਤੋਂ ਲੈ ਕੇ ਦਸ ਸਾਲ ਦੇ ਬੱਚੇ ਨੇ, ਉਹਨਾਂ ਦੇ ਵਿੱਚ ਆਪਾਂ ਦੋ ਸੌ ਐਮ ਜੀ ਤੱਕ ਵਰਤ ਸਕਦੇ ਹਾਂ। ਉਸ ਤੋਂ ਉੱਪਰ ਆਪਾਂ ਇਹਦੀ ਜਿਹੜੀ ਵਰਤੋਂ ਹੈ ਉਹ ਪੰਜ ਸੌ ਐਮ ਜੀ ਤੱਕ ਕਰ ਸਕਦੇ ਹਾਂ, ਯਾਨੀ ਕਿ ਅੱਧਾ ਗ੍ਰਾਮ। ਔਰ ਵਰਤੋਂ ਇਹਦੀ ਅਲੱਗ-ਅਲੱਗ ਹੈ, ਅਲੱਗ-ਅਲੱਗ ਬਿਮਾਰੀਆਂ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਹੈ। ਜਿਵੇਂ ਸੁੱਕੀ ਖੰਘ ਹੈ ਤਾਂ ਉਹਦੇ ਵਿੱਚ ਅਸੀਂ ਇਹਦੀ ਵਰਤੋਂ ਹੈ ਜਿਹੜੀ ਅੱਧਾ ਗ੍ਰਾਮ ਅਸੀਂ ਇਹਨੂੰ ਲੈਂਦੇ ਹਾਂ, ਤਾਂ ਇੱਕ ਚਮਚ ਸ਼ਹਿਦ ਦਾ ਉਹ 'ਚ ਮਿਲਾ ਕੇ ਚੱਟਦੇ ਹਾਂ, ਤਾਂ ਦਿਨ 'ਚ ਦੋ ਵਾਰ ਅਸੀਂ ਇਹਦੀ ਵਰਤੋਂ ਕਰਦੇ ਹਾਂ, ਤਾਂ ਤੁਸੀਂ ਦੇਖੋਗੇ ਚਾਰ ਕੁ ਖੁਰਾਕਾਂ ਲੈਣ ਤੋਂ ਬਾਅਦ ਖੰਘ ਹੈ ਜਿਹੜੀ ਜੰਮੀ ਹੋਈ ਉਹ ਤੁਹਾਡੀ ਪਿਘਲ ਕੇ ਬਾਹਰ ਆਉਣੀ ਸ਼ੁਰੂ ਹੋ ਜਾਊਗੀ, ਦੋ ਤਿੰਨਾਂ ਦਿਨਾਂ ਦੇ ਵਿੱਚ ਬਿਲਕੁਲ ਠੀਕ ਹੋ ਜਾਊਗਾ। ਇਸੇ ਤਰ੍ਹਾਂ ਨਹੁੰਆਂ ਦੇ ਰੋਗ ਹੈ, ਉਹਦੇ 'ਚ ਅਸੀਂ ਇਹਨੂੰ ਨਾਰੀਅਲ ਦੇ ਤੇਲ ਦੇ ਵਿੱਚ ਮਿਲਾ ਕੇ ਲਾ ਸਕਦੇ ਹਾਂ। ਚਮੜੀ ਦੇ ਰੋਗ ਹੈ, ਜਿੱਥੇ ਖਾਰਸ਼ ਅਲਰਜੀ ਵਗੈਰਾ ਹੈਗੀ, ਉੱਥੇ ਤੇਲ ਦੇ ਵਿੱਚ ਮਿਕਸ ਕਰਕੇ ਅਸੀਂ ਇਹਦੀ ਵਰਤੋਂ ਕਰ ਸਕਦੇ ਹਾਂ। ਪਿਸ਼ਾਬ ਦੀ ਇਨਫੈਕਸ਼ਨ ਵਾਸਤੇ ਅਸੀਂ ਇਹਦੀ ਵਰਤੋਂ ਜਿਹੜੀ ਉਹ ਪਾਣੀ ਦੇ ਨਾਲ ਕਰ ਸਕਦੇ ਹਾਂ। ਇਸੇ ਤਰ੍ਹਾਂ ਜਿਹੜੀ ਵਾਲਾਂ ਦੀ ਸਿੱਕਰੀ ਹੈ, ਉਹਦੇ ਵਾਸਤੇ ਇਹਦੀ ਵਰਤੋਂ ਜਿਵੇਂ ਇੱਕ ਚਮਚ ਜਿਹੜਾ ਹੈਗਾ ਸੁਹਾਗੇ ਦਾ, ਇੱਕ ਚਮਚ ਨਾਰੀਅਲ ਦਾ ਤੇਲ ਹੈ, ਅੱਧਾ ਕੁ ਚਮਚ ਨਿੰਬੂ ਦਾ ਰਸ ਮਿਲਾ ਕੇ ਇਹਨੂੰ ਅਸੀਂ ਵਾਲਾਂ ਤੇ ਲਾਉਣੇ ਆ ਤੇ ਘੰਟੇ ਕੁ ਬਾਅਦ ਸ਼ੈਂਪੂ ਕਰ ਲਓ। ਤੁਸੀਂ ਦੇਖੋਗੇ ਦੋ ਕੁ ਵਾਰ ਇਸ ਤਰ੍ਹਾਂ ਕਰਨ ਦੇ ਨਾਲ ਜਿਹੜੀ ਸਿੱਕਰੀ ਦੀ ਸਮੱਸਿਆ, ਜਿਹੜੀ ਡੈਂਡਰਫ ਦੀ ਸਮੱਸਿਆ, ਜਿਹੜੀ ਜਿਹੜੇ ਮਹਿੰਗੇ ਤੋਂ ਮਹਿੰਗੇ ਸ਼ੈਂਪੂ ਵਗੈਰਾ ਵਰਤਣ ਨਾਲ ਵੀ ਠੀਕ ਨਹੀਂ ਹੁੰਦੀ, ਤਾਂ ਇਹ ਸਸਤੀ ਜਿਹੀ ਇੱਕ ਦਵਾਈ ਦੇ ਨਾਲ ਉਹ ਠੀਕ ਹੋ ਜੂਗੀ। ਤਾਂ ਇਸੇ ਤਰ੍ਹਾਂ ਮੂੰਹ ਦੇ ਛਾਲੇ ਹੈ, ਸ਼ਹਿਦ ਦੇ ਵਿੱਚ ਮਿਲਾ ਕੇ ਜਿਹੜੇ ਛਾਲੇ ਨੇ ਮੂੰਹ ਦੇ ਵਿੱਚ ਉਹਨਾਂ ਤੇ ਲਾਉਣ ਨਾਲ ਠੀਕ ਹੋ ਜਾਂਦੀ ਹੈ। ਤੇ ਜਿਨ੍ਹਾਂ ਦੇ ਪਸੀਨੇ ਦੇ ਵਿੱਚ ਬਦਬੂ ਜ਼ਿਆਦਾ ਆਉਂਦੀ ਹੈ ਤਾਂ ਉਹਦੇ ਵਿੱਚ ਕਿਵੇਂ ਆਪਾਂ ਇਹਦੀ ਵਰਤੋਂ ਕਰਨੀ ਹੈ ਵੀ ਅੱਧਾ ਕੁ ਚਮਚੇ ਦਾ ਪਾਊਡਰ ਹੈ, ਇਹ ਉਹਦੇ 'ਚ ਜ਼ਰੂਰੀ ਨਹੀਂ ਆਪਾਂ ਇਹਨੂੰ ਭਸਮ ਬਣਾਉਣੀ ਹੈ, ਬੇਸ਼ੱਕ ਇਸ ਤਰ੍ਹਾਂ ਸਿੱਧੇ ਨੂੰ ਵੀ ਪੀਸ ਕੇ ਤੇ ਪਾਣੀ ਦੀ ਇੱਕ ਬਾਲਟੀ ਦੇ ਵਿੱਚ ਅੱਧਾ ਕੁ ਚਮਚ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਘੋਲ ਕੇ ਤੇ ਉਹਦੇ ਨਾਲ ਅਸੀਂ ਨਹਾ ਲੈਂਦੇ ਹਾਂ, ਤਾਂ ਜਿਹੜੀ ਪਸੀਨੇ ਦੀ ਬਦਬੂ ਹੈ ਉਹ ਠੀਕ ਹੋ ਜਾਵੇਗੀ। ਉਹ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਹੋ ਗਈਆਂ ਕਾਫੀ ਸਾਰੀਆਂ, ਜਿਨ੍ਹਾਂ ਦੇ ਵਿੱਚ ਇਹ ਸਾਨੂੰ ਬੜੀ ਸਹਾਇਤਾ ਕਰਦਾ ਬਿਮਾਰੀਆਂ ਨੂੰ ਠੀਕ ਕਰਨ ਦੇ ਵਿੱਚ। ਉਹ ਆਓ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਪੁਰਾਤਨ ਦਵਾਈਆਂ ਨੇ, ਟ੍ਰੈਡੀਸ਼ਨਲ ਮੈਡੀਸਨਸ ਨੇ, ਉਹਨਾਂ ਦਾ ਸਹਾਰਾ ਲਈਏ ਅਸੀਂ। ਇਹਨਾਂ ਦੇ ਕੋਈ ਸਾਈਡ ਇਫੈਕਟ ਨਹੀਂ ਹੈਗੇ, ਕੋਈ ਇਹ ਮਹਿੰਗੀਆਂ ਨਹੀਂ ਹੈਗੀਆਂ, ਬਸ ਥੋੜ੍ਹਾ ਜਿਹਾ ਸਾਡੇ ਪੁਰਾਤਨ ਗਿਆਨ ਨੂੰ, ਸਾਡੇ ਆਯੁਰਵੈਦਿਕ ਗਿਆਨ ਨੂੰ ਸਾਨੂੰ ਅਪਣਾਉਣ ਦੀ ਲੋੜ ਹੈ, ਜਿਹਦੇ ਨਾਲ ਅਸੀਂ ਆਮ ਹੀ ਜਿਹੜਾ ਹੈਗਾ ਛੋਟੀਆਂ-ਮੋਟੀਆਂ ਬਿਮਾਰੀਆਂ ਤੋਂ ਆਪਣੇ ਘਰਾਂ ਦੇ ਵਿੱਚ ਹੀ ਇਲਾਜ ਕਰ ਸਕਦੇ ਹਾਂ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਕਰਨਾ, ਲਾਈਕ ਕਰਨਾ ਔਰ ਕਮੈਂਟ ਕਰਕੇ ਵੀ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ।